ਰਮੇਸ਼ ਨਈਅਰ।
ਰਮੇਸ਼ ਜੀ, ਕੀ ਹੋਇਆ ਕੀ?
ਇਹ ਅੱਜ ਹੋਣਾ ਤੁਹਾਨੂੰ ਵੀ ਪਤਾ ਸਭ ਜੋ ਕੁਝ ਹੋਇਆ ਕਿ ਇੱਥੇ ਸ਼ਰੇਆਮ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਲੱਗੇ ਬਟਾਲਾ ਸ਼ਹਿਰ ਦੇ ਵਿੱਚ, ਉਹ ਵੀ ਚੱਕਰੀ ਬਾਜ਼ਾਰ 'ਚ, ਜਿਹੜਾ ਕਿ ਹਿੰਦੂਆਂ ਦਾ ਗੜ੍ਹ ਆ। ਤੇ ਮੈਂ ਕਾਫੀ ਚਿਰ ਤੋਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦਾ ਰਿਹਾ ਕਿ ਜਿਹੜੇ ਲੋਕ ਹਜ਼ਾਰਾਂ ਲੱਖਾਂ ਰੁਪਏ ਖਰਚ ਕੇ ਕਿਰਾਏ ਤੇ ਦੁਕਾਨਾਂ ਲੈ ਰਹੇ ਆ, ਇਹ ਵੀ ਜਿਹੜੇ ਆ ਕਿਸੇ ਲਈ, ਸਾਡੇ ਲਈ, ਹਿੰਦੂਆਂ ਲਈ ਸੰਕਟ ਦੀ ਘੜੀ ਬਣ ਸਕਦੇ ਆ। ਤੇ ਅੱਜ ਜਿਹੜੀ ਵਾਰਦਾਤ ਆ, ਜਿਹੜੀ ਦੋ ਸਿੱਖ ਨੌਜਵਾਨਾਂ ਵੱਲੋਂ ਕੀਤੀ ਗਈ ਆ, ਪੰਜਾਬ ਦੇ ਹਿੰਦੂਆਂ ਤੇ ਸਿੱਖਾਂ ਦੇ ਭਾਈਚਾਰੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਆ। ਤੇ ਲੇਕਿਨ ਜਿਹੜੀ ਸਾਡਾ ਹਿੰਦੂ ਭਾਈਚਾਰਾ ਕਿਸੇ ਵੀ ਕੀਮਤ ਤੇ ਪੰਜਾਬ ਦੇ ਵਿੱਚ ਜਿਹੜਾ ਗੜਬੜ ਨਹੀਂ ਚਾਹੁੰਦਾ, ਪਰ ਇਹ ਲੋਕ ਜਿਹੜੇ ਚੰਦ ਜਿਹੜੇ ਦੁੱਕੀ ਦੇ ਲੋਕ ਨੇ, ਇਹ ਮਾਹੌਲ ਪੰਜਾਬ ਦਾ ਖਰਾਬ ਕਰਨਾ ਚਾਹੁੰਦੇ ਆ। ਉਹਦੇ ਕਰਕੇ ਜਿਹੜਾ ਇਹ ਸਾਰਾ ਕੰਮ ਮਾਹੌਲ ਪੰਜਾਬ ਦਾ ਵਿਗੜਿਆ ਵਾ।
ਕਿੰਨੀਆਂ ਕੁ ਦੁਕਾਨਾਂ ਤੇ ਲੱਗੇ?
ਇਹ ਤਿੰਨ ਥਾਂ ਤੇ ਲੱਗਿਆ ਜੀ ਪੋਸਟਰ, ਇੱਕ ਚੱਕਰੀ ਬਾਜ਼ਾਰ 'ਚ, ਇੱਕ ਕਾਲੀ ਮਾਤਾ ਮੰਦਿਰ ਦੇ ਕੋਲ ਤੇ ਇੱਕ ਕਿਲਾ ਮੰਡੀ।
ਉਸ ਤੋਂ ਬਾਅਦ ਕੀ ਮਾਹੌਲ ਬਣਿਆ?
ਇਹ ਜੋ ਵੀ ਆ, ਲੋਕਾਂ ਦੁਕਾਨਾਂ ਬੰਦ ਕੀਤੀਆਂ। ਇਸ ਤੋਂ ਬਾਅਦ ਆਪਾਂ ਸਰਕਾਰ ਨਾਲ, ਐਸਐਸਪੀ ਸਾਹਿਬ ਨਾਲ ਮੇਰੀ ਗੱਲ ਹੋਈ ਆ, ਉਹਨਾਂ ਨੂੰ ਮੌਕੇ ਦੇ ਉੱਪਰ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ, ਤੇ ਕੋਸ਼ਿਸ਼ ਆਪਾਂ ਕਰਦੇ ਆ ਕਿ ਜੇ ਬੰਦੇ ਲੱਭ ਜਾਣ ਤਾਂ ਠੀਕ ਹੈ, ਜੇ ਬਾਕੀ ਜੇ ਕੱਲ੍ਹ ਸਾਨੂੰ ਬਟਾਲਾ ਬੰਦ ਕਰਨ ਦੀ ਲੋੜ ਪਈ ਤਾਂ ਆਪਾਂ ਕਰਾਂਗੇ, ਕਿਉਂਕਿ ਇਹ ਮਾਹੌਲ ਜਿਹੜਾ ਕਿਸੇ ਵੀ ਕੀਮਤ ਤੇ ਵਿਗੜਨ ਨਹੀਂ ਦਿੱਤਾ ਜਾਊਗਾ। ਹਾਂ ਸਰ, ਆਈ ਹੈ ਮੇਰੇ ਕੋਲ, ਹੈਗੀ ਪਈ।
ਧੀਰਜ ਕੁਮਾਰ ਰਿੰਕਾ ਮੇਰਾ ਨਾਂ ਜੀ। ਇੱਥੇ ਦੇਖਿਆ ਗਿਆ ਕਿ ਦੋ ਸ਼ਰਾਰਤੀ ਅਨਸਰ ਆਏ ਨੇ ਤੇ ਮੋਟਰਸਾਈਕਲ ਦੇ ਉੱਤੇ ਆਏ ਨੇ ਤੇ ਖਾਲਿਸਤਾਨ ਦੇ ਝੰਡੇ ਜੋ ਵਗੈਰਾ ਪੋਸਟਰ ਲਗਾ ਕੇ ਤੇ ਚਲੇ ਗਏ ਨੇ। ਤੇ ਜਦੋਂ ਤੁਹਾਨੂੰ ਕਾਲ ਆਈ, ਉਸ ਤੋਂ ਆਪਾਂ ਆਏ ਆ, ਫੋਰਸ ਵਗੈਰਾ, ਪੁਲਿਸ ਵਗੈਰਾ ਆਈ ਹੋਈ ਸੀ ਤੇ ਉਹ ਉਤਾਰ ਕੇ ਤੇ ਪੋਸਟਰ ਲੈ ਗਈ ਹੈ। ਤੇ ਇੱਥੇ ਬਹੁਤ ਸਹਿਮ ਦਾ ਮਾਹੌਲ ਹੈ ਬਾਜ਼ਾਰ ਦੇ ਵਿੱਚ, ਸਾਰੇ ਦੁਕਾਨਦਾਰਾਂ ਦੇ ਵਿੱਚ ਵੀ, ਵੀ ਇਹ ਜਿਹੜੀ ਘਟਨਾ ਹੋਈ ਹੈ ਨਹੀਂ ਹੋਣੀ ਚਾਹੀਦੀ, ਸ਼ਹਿਰਦਾਰੀ ਹੈ ਜੀ।
ਉਹ ਇਦਾਂ ਉਹ ਆਈ ਵੀ ਡਿਊਟੀ।
ਯਾਰ, 2 ਮਿੰਟ ਵੇਟ ਕਰ, ਵੇਟ ਕਰ 2 ਮਿੰਟ ਯਾਰ।
ਹੋਰ ਵੀ ਲੱਗੇ ਆ।
ਕੀ ਦੇਖਿਆ ਗਿਆ?
ਤਿੰਨ ਚਾਰ ਪੋਸਟਰ ਜਿਹੜੇ ਨੇ ਉਹ ਚੱਕੀ ਬਾਜ਼ਾਰ 'ਚ ਲੱਗੇ ਨੇ ਖਾਲਿਸਤਾਨ ਜਿੰਦਾਬਾਦ ਦੇ, ਪੰਜਾਬੀ 'ਚ ਲਿਖਿਆ ਉੱਤੇ।
ਅੱਛਾ ਜੀ।
ਹਾਂ।
ਕੀ ਕੀਤਾ ਗਿਆ?
ਉਹਦੇ 'ਚ ਅਸੀਂ ਸਰਚ ਕਰ ਰਹੇ ਹਾਂ, ਸੀਸੀਟੀਵੀ ਕੈਮਰਿਆਂ ਦੀ ਸਰਚ ਕਰ ਰਹੇ ਆਪਾਂ।
ਹਾਂ, ਕਿੰਨੇ ਕੁ ਪੋਸਟਰ?
ਦੋ ਮੁੰਡੇ ਕਹਿੰਦੇ ਆ ਜਿਨ੍ਹਾਂ ਨੇ ਲਾਏ ਨੇ, ਕਾਲੀ ਐਕਟਿਵਾ ਤੇ ਸੀ। ਉਹਨਾਂ ਨੂੰ ਸੀਸੀਟੀਵੀ ਵੇਖ ਰਹੇ ਆ, ਉਹਨਾਂ ਨੂੰ ਟਰੇਸ ਕਰਨ ਵਾਸਤੇ।
ਕੋਈ ਸੀਸੀਟੀਵੀ ਨਜ਼ਰ ਆਈ ਹੈ?
ਨਹੀਂ, ਕਰ ਰਹੇ ਆ ਜੀ, ਕਰ ਰਹੇ ਆ। ਹਾਂਜੀ, ਹਾਂਜੀ।
ਜਿਹੜੇ ਖਾਲਿਸਤਾਨ ਦੇ ਪੋਸਟਰ ਲੱਗੇ ਸੀ, ਉਹਨਾਂ ਦਾ ਕੀ ਕੀਤਾ?
ਉਹ ਅਸੀਂ ਲੈ ਲਏ, ਕਬਜ਼ੇ 'ਚ ਲੈ ਲਏ ਆ, ਕਬਜ਼ੇ ਲੈ ਲਏ।
India Crime News, जुल्म के खिलाफ जंग। आप देख रहे हैं India crime news.